ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ, ਦੀਨ ਦੁਨੀਆ ਨੂੰ ਤਾਰਨ ਹਾਰੇ, ਜਗਤ ਜਲੰਦੇ ਨੂੰ ਠਾਰਨ ਵਾਲੇ, ਸੂਹੀ ਰਾਗ ਦੀ ਵਾਰ ਦੇ ਚੌਦਵੇਂ ਸ਼ਲੋਕ ਪੌੜੀ ਦੇ ਅੰਦਰ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਆਪਣੀ ਜ਼ੁਬਾਨੇ ਪਾਕ ਤੋਂ ਬਚਨ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਜਗਿਆਸੂ ਮੁਖ ਦੁਆਰਾ ਗੁਰਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਕਲਯੁਗ ਦਾ ਸਮਾਂ ਭਿਆਨਕ ਸਮਾਂ ਤੇ ਇਹ ਸੰਸਾਰ ਦੇ ਅੰਦਰ ਗੁਰਸਿੱਖ ਜਿਹੜੇ ਬੇਨਤੀ ਕਰਦੇ, ਮਹਾਰਾਜ ਸ ਕਲਯੁਗ ਦੀਆਂ ਗੱਲਾਂ ਸਾਰਾ ਸੰਸਾਰ ਕਰਦਾ ਹੈ, ਪਰ ਕਲਯੁਗ ਦੇ ਵਿੱਚ ਜਿੰਨਾ ਅੰਦਰ ਜੀਵਾਂ ਦੇ ਵਿੱਚ ਕਲਯੁਗ ਵਰਤਦਾ ਹੈ, ਜਿਹੜੀਆਂ ਜਗਾਵਾਂ ਤੇ ਵਰਤਦਾ ਹੈ, ਪਾਤਸ਼ਾਹ ਕਿਰਪਾ ਕਰਕੇ ਸਾਨੂੰ ਕੋਈ ਨਿਸ਼ਾਨੀਆਂ ਤਾਂ ਦੱਸੋ ਕਿ ਕਲਯੁਗੀ ਜੀਵ ਕਿਸ ਤਰ੍ਹਾਂ ਦੇ ਜੀਵਨ ਜਿਉਂਦੇ ਆ। ਜਦੋਂ ਪ੍ਰਗਟ ਹੋਣ ਲੱਗਦਾ ਉੱਥੇ ਕਲਯੁਗ, ਫਿਰ ਸਤਿਗੁਰੂ ਕਿਰਪਾ ਕਰਕੇ ਮਿਹਰ ਵਰਸਾਉਂਦੇ, ਕਿੰਨਾ ਤੋਂ ਗੁਰਸਿੱਖ ਨੇ ਦੂਰ ਰਹਿਣਾ ਹੈ, ਕਿੰਨਾ ਤੋਂ ਦੂਰੀ ਬਣਾਉਣੀ ਹੈ, ਕਿਹੜੇ ਜਿਹੜੇ ਕਲਯੁਗੀ ਜੀਵ ਔਰ ਅੰਦਰ ਦੇ ਭਾਵ ਉਹਨਾਂ ਦੇ ਇਹੋ ਜਿਹੇ ਹੋ ਗਏ ਕਿ ਬਾਹਰੋਂ ਵੀ ਦੂਰੀ ਬਣਾਉਣੀ ਪਈ। ਮਹਾਰਾਜ ਗੁਰੂ ਨਾਨਕ ਸਾਹਿਬ ਕਿਰਪਾ ਕਰਦੇ, ਚੋਰਾ ਜਾਰਾ ਰੰਡੀਆਂ ਕੁੱਟਣੀਆਂ ਦੀਬਾਨ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਬੜੇ ਪਾਵਨ ਪਵਿੱਤਰ ਬਚਨ ਕਰਦੇ ਨੇ ਕਿ ਦੂਰੀ ਕਿੰਨਾ ਤੋਂ ਬਣਾਉਣੀ ਹੈ, ਕਲਯੁਗ ਕਿੱਥੇ ਵਾਪਰ ਰਿਹਾ ਹੈ। ਮਹਾਰਾਜ ਕਹਿੰਦੇ ਚੋਰਾਂ ਔਰ ਚੋਰੀ ਕਰਨ ਵਾਲੇ, ਤੇ ਚੋਰੀ ਕਰਨ ਵਾਲੇ ਜਿਨ੍ਹਾਂ ਨੇ ਚੋਰੀ ਕੀਤੀ, ਧਨ ਚੋਰਾਇਆ, ਤਨ ਚੋਰਾਇਆ। ਔਰ ਮਹਾਰਾਜ ਸਾਹਿਬ ਕਹਿੰਦੇ ਨੇ ਫਿਰ ਉਹ ਚੋਰ ਕੀ ਹਾਮਾ ਭਰੇ ਨਾ ਕੋਈ, ਚੋਰ ਕੀਆ ਚੰਗਾ ਕਿਉਂ ਹੋਏ। ਚੋਰ ਚੋਰੀ ਕਰਦਾ ਹੈ, ਉਹਨੇ ਚੰਗਾ ਨਹੀਂ ਕੀਤਾ, ਉਹਦੀ ਹਾਮੀ ਕੋਈ ਨਹੀਂ ਭਰਦਾ, ਹਮਾਇਤ ਕੋਈ ਨਹੀਂ ਭਰਦਾ। ਚੋਰੀ ਕਰਨ ਵਾਲੇ ਚੋਰ ਤੇ ਜਾਰਾਂ, ਤੇ ਜਾਰਾਂ ਦਾ ਅਰਥ ਆ ਵਿਭਚਾਰੀ ਮਨੁੱਖ।
ਵਾਸ਼ਨਾਵਾਂ ਦੇ ਅਧੀਨ ਹੋਏ, ਉਹਨਾਂ ਵੱਡਾ ਛੋਟਾ, ਦੂਰੀ ਨਜ਼ਦੀਕੀ, ਧਰਮ ਅਧਰਮ ਕੁਝ ਨਹੀਂ ਪਹਿਚਾਨਿਆ ਔਰ ਉਹਨਾਂ ਨੇ ਇਸ ਪਾਸੇ ਨੂੰ ਚੱਲਣਾ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਉਹਨੇ ਕਹਿਣ ਲੱਗੇ ਰੰਡੀਆ ਔਰ ਕੁੱਟਣੀਆਂ ਦੀਬਾਨ। ਸੱਚੀ ਸਰਕਾਰ ਮਿਹਰ ਕਰਦੇ, ਉਹ ਵਿਭਚਾਰਨਾ ਇਸਤਰੀਆਂ ਸੰਸਾਰ ਅੰਦਰ, ਗੁਸਤਾਖੀ ਮਾਫ, ਇਹ ਗੁਰੂ ਦੇ ਬਚਨ ਨੇ ਤੇ ਕਹਿਣ ਦੀ ਹਿੰਮਤ ਜੁਟਾ ਰਿਹਾ ਹੈ। ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੇ ਬਚਨ ਨਾ ਹੁੰਦੇ ਤੇ ਗੱਲ ਕਹੀ ਨਹੀਂ ਜਾਣੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸ਼ਰੀਰ, ਉਹ ਮਨੁੱਖ ਚੋਰੀ ਕਰਦੇ ਨੇ, ਉਹ ਮਨੁੱਖ ਜਿਹੜੇ ਵਿਭਚਾਰੀ ਨੇ, ਵਿਭਚਾਰ ਲਈ ਦੌੜਦੇ ਨੇ, ਉਹ ਇਸਤਰੀਆਂ ਜਿਹੜੀਆਂ ਸੰਸਾਰ ਦੇ ਅੰਦਰ ਵਾਸ਼ਨਾਵਾਂ ਦੇ ਤਹਿਤ ਹੋ ਗਈਆਂ ਨੇ, ਵਾਸ਼ਨਾਵਾਂ ਨੂੰ ਜਾ ਕਰਕੇ ਫੈਲਾਉਂਦੀਆਂ ਨੇ, ਗਣਕਾ ਦਾ ਰੂਪ ਧਾਰਨ ਕਰ ਗਈਆਂ ਨੇ, ਕੁੱਟਣੀਆਂ ਦੀਬਾਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੁਝ ਉਹ ਨੇ ਜਿਹੜਾ ਵਿਭਚਾਰ ਦੀ ਦਲਾਲੀ ਕਰਦੀਆਂ ਨੇ, ਵਿਭਚਾਰ ਦੀ ਦਲਾਲੀ ਕਰਦੀਆਂ, ਸਭਾ ਲਾਉਂਦੀਆਂ ਨੇ ਤੇ ਵਿਭਚਾਰ ਦੇ ਅੱਗੇ ਕੁਝ ਕਿਸੇ ਨੂੰ ਉਧਰ ਸੁਨੇਹਾ ਦੇ ਕੇ ਉਧਰ ਵਿਭਚਾਰ ਦੇ ਉਹਨਾਂ ਨੇ ਅੱਡੇ ਚਲਾਏ ਹੋਏ ਨੇ। ਮਹਾਰਾਜ ਸਾਹਿਬ ਕਹਿੰਦੇ ਉਹਨਾਂ ਦੀ ਆਪਣੀ ਕਚਹਿਰੀ ਲੱਗਦੀ, ਆਪਣੀ ਸਭਾ ਲੱਗਦੀ, ਵਿਭਚਾਰੀਆਂ ਦੀ, ਚੋਰਾਂ ਦੀ, ਠੱਗਾਂ ਦੀ, ਯਾਰਾਂ ਦੀ, ਇਹਨਾਂ ਦੀ ਆਪਣੀ ਸਭਾ, ਆਪਣੀ ਸਭਾ 'ਚ ਆਪਣੀ ਗੱਲਬਾਤ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੇ ਜਿਹੜੇ ਆ ਚੋਰਾਂ, ਜਾਰਾਂ ਤੇ ਕੂੜਿਆਰਾਂ, ਖਰਾਬਾਂ ਵੇਕਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੋਰ, ਚੋਰੀ ਕਰਨ ਵਾਲੇ ਔਰ ਵਿਭਚਾਰ, ਕੂੜਿਆਰਾਂ ਝੂਠੇ ਨੇ, ਅੱਤ ਦੇ, ਸੱਚ ਪੱਲੇ ਨਹੀਂ, ਸੱਚ ਦਾ ਭੁਲੇਖਾ ਪਾਉਂਦੇ ਨੇ, ਸੱਚ ਕੋਲੇ ਨਹੀਂ। ਮਹਾਰਾਜ ਕਹਿੰਦੇ ਚੋਰਾਂ, ਚੋਰ ਕੌਣ? ਦੂਜਾ ਅਰਥ ਇਹਦਾ ਮਹਾਂਪੁਰਸ਼ ਐਉਂ ਵੀ ਕਰਿਆ ਕਰਦੇ ਸਨ, ਚੋਰ ਏ ਜਿਨ੍ਹਾਂ ਨਾਮ ਵੱਲੋਂ ਚਿੱਤ ਚੁਰਾਇਆ, ਨਾਮ ਪ੍ਰਭੂ ਦਾ ਜਪਣ ਨਹੀਂ ਲੱਗੇ।
ਦਿੱਤਾ ਹੋਇਆ ਪ੍ਰਭੂ ਦਾ ਖਾਂਦੇ ਨੇ, ਸੁੱਖ ਸੁਵਿਧਾਵਾਂ ਪ੍ਰਭੂ ਦੀਆਂ ਭੋਗਦੇ ਨੇ, ਪਰ ਚਿੱਤ ਕਿਸੇ ਹੋਰ ਪਾਸੇ ਲਾਇਆ ਹੈ, ਪਰਮਾਤਮਾ ਵਾਲੇ ਪਾਸੇ ਚਿੱਤ ਨਹੀਂ ਲਾਇਆ। ਜਾਰਾਂ ਦਾਤੇ ਦਾ ਦਿੱਤਾ ਹੋਇਆ ਖਾਂਦੇ ਆ ਤੇ ਰੱਬ ਗੁਰੂ ਕਿਸੇ ਹੋਰ ਨੂੰ ਹੀ ਮੰਨਦੇ, ਚਿੱਤ ਕਿਤੇ ਹੋਰ ਲਾਇਆ ਹੋਇਆ ਹੈ। ਦੇਵੀ ਦੇਵਤਿਆਂ, ਮੜੀਆਂ ਮੁਸਾਣੀਆਂ ਆਦਿ ਦੇ ਨਾਲ ਉਸ ਪਾਸੇ ਨੂੰ ਚੱਲਦੇ, ਉਹਨਾਂ ਦੀ ਉਪਾਸ਼ਨਾ ਪੂਜਾ ਚੇਸ਼ਟਾ ਕਰਦੇ। ਕਹਿਣ ਲੱਗੀ ਰੰਡੀਆਂ ਅਨੀਸ਼ਰਵਾਦੀ, ਜਿਹੜੇ ਨਾਸਤਕ ਲੋਕ ਨੇ, ਪਰਮੇਸ਼ਰ ਤੋਂ ਟੁੱਟੇ ਹੋਏ ਨੇ, ਔਰ ਉਹ ਉਹ ਇਹਨਾਂ ਦੀ ਤਰ੍ਹਾਂ ਮਿਲ ਕੇ ਫਿਰ ਮਜਲਸ ਕਰਦੇ ਨੇ, ਸਲਾਹਾਂ ਕਰਦੇ ਨੇ, ਕਿਹੜਾ ਰੱਬ, ਕਿਹੜਾ ਧਰਮ, ਕਿਹੜਾ ਧਰਮ ਦੇ ਨਾਂ ਤੇ ਚੱਲੇ। ਕਹਿੰਦੇ ਉਹ ਐਸੇ ਤੇ ਕੁਟਨੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪਰਮੇਸ਼ਵਰ ਦੀ ਭਗਤੀ ਤੋਂ ਜਿਹੜੇ ਹਟ ਗਏ, ਔਰ ਕੁਟਨੀਆਂ ਪਰਮੇਸ਼ਵਰ ਦੀ ਭਗਤੀ, ਪਰਮਾਤਮਾ ਦੇ ਭਗਤੀ ਮਾਰਗ ਤੋਂ ਪਿੱਛੇ ਹਟ ਕੇ ਭੂਤਾਂ ਪ੍ਰੇਤਾਂ ਆਦਿ ਦੀ ਉਹਨਾਂ ਦੀ ਉਪਾਸ਼ਨਾ, ਉਹਨਾਂ ਦਾ ਭੈ ਮੰਨ ਕੇ ਉਧਰ ਨੂੰ ਟੁਰੇ ਫਿਰਦੇ ਨੇ। ਮਹਾਰਾਜ ਸਾਹਿਬ ਕਹਿੰਦੇ ਇਹ ਐਸੇ ਔਰ ਵਿਚਾਰਧਾਰਾ ਵਾਲੇ ਹੋ ਗਏ ਨੇ ਔਰ ਸੰਸਾਰ ਵੱਲ ਲਾਉਂਦੇ ਨੇ, ਨਿਰੰਕਾਰ ਵੱਲੋਂ ਇਹ ਸਾਰੇ ਤੋੜਦੇ ਨੇ। ਚਾਰੋਂ ਹੀ ਜਿਹੜੇ ਆ ਨਾ, ਚੋਰ, ਜਾਰ, ਵਿਭਚਾਰ ਤੇ ਐਸੀਆਂ ਦਲਾਲੀ ਕਰਨ ਵਾਲੇ ਜੀਵ ਜਿਹੜੇ ਦੋ ਪਾਸੇ ਗੱਲ ਉਧਰ ਵੀ ਹੋਰ ਉਧਰ ਵੀ ਹੋਰ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕਲਯੁਗ ਦੀ ਪ੍ਰਧਾਨਤਾ, ਇਹ ਕਲਯੁਗ ਦਾ ਮੂਹਰੇ ਚੱਲਣਾ, ਕਲਯੁਗ ਮੂਹਰੇ ਚੱਲਦਾ, ਕਲਯੁਗੀ ਜੀਵ ਇਹਨਾਂ ਦੀ ਸਭਾ ਵਿੱਚ ਜੁੜਦੇ, ਐਸੀਆਂ ਸਭਾਵਾਂ ਨੇ ਕਲਯੁਗੀਆਂ ਦੀਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੇ ਸਮੇਂ ਦੇ ਅੰਦਰ ਸੱਚੀ ਸਰਕਾਰ ਕਹਿੰਦੇ ਵੇਦੀਨਾ ਕੀ ਦੋਸਤੀ ਵੇਦੀਨਾ ਕਾ ਖਾਨ। ਐਸੀ ਸਭਾ ਦੇ ਅੰਦਰ ਔਰ ਵੇ ਮਾਇਨਾ ਹੁੰਦਾ ਹੈ ਰਹਿਤ, ਤੇ ਵਿਦਵਾਨ ਮਹਾਂਪੁਰਸ਼ ਕਹਿੰਦੇ ਦੀਨ ਮਾਇਨਾ ਹੁੰਦਾ ਹੈ ਧਰਮ, ਜਿਹਨੂੰ ਮਹਾਰਾਜ ਕਹਿੰਦੇ ਆ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕਬਾੜ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਦੁਨੀਆ ਵਾਸਤੇ ਧਰਮ ਹਾਰਿਆ ਕਿ ਦੁਨੀਆ ਨੂੰ ਆ ਚੰਗਾ ਲੱਗਦਾ। ਜਿੱਦਣ ਸੰਸਾਰ ਤੋਂ ਤੁਰਨ ਲੱਗੇ, ਚੱਲਣ ਲੱਗੇ, ਦੁਨੀਆ ਨੂੰ ਬੜੀਆਂ ਆਵਾਜ਼ਾਂ ਮਾਰੀਆਂ, ਮੈਨੂੰ ਬਚਾਓ, ਮੇਰੀ ਮਦਦ ਕਰੋ, ਮੈਨੂੰ ਦੁੱਖ ਨੇ ਜਕੜ ਲਿਆ, ਮੈਨੂੰ ਮੌਤ ਬੜਾ ਸਤਾਉਂਦੀ। ਦੁਨੀਆ ਜਿਹੜੀ ਨਾਲ ਨਹੀਂ ਟੁਰੀ, ਕਿਸੇ ਨੇ ਸਾਥ ਨਹੀਂ ਦਿੱਤਾ। ਕਹਿੰਦੇ ਮੂਰਖ ਨੇ ਇਹਨਾਂ ਕਾਰਨ ਆਵਗਨ ਤੇ ਪਾਪ ਕਰਦਿਆਂ ਕਰਦਿਆਂ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੀ, ਆਪਣੇ ਪੈਰ ਆਪ ਵੱਢੇ, ਆਪਣਾ ਸਮਾਂ ਆਪ ਬਰਬਾਦ ਕੀਤਾ ਹੈ। ਵੇਦੀਨਾ ਕੀ ਦੋਸਤੀ, ਵੇ ਧਰਮੀਆਂ ਦੀ, ਜਿਹੜੇ ਧਰਮ ਤੋਂ ਜੁਦੇ ਨੇ, ਜਿਹੜੇ ਚੋਰ ਹੋਣਗੇ ਨਾ, ਔਰ ਉਹ ਆਪਣੀ ਮਜਲਸੇ ਉਹਨਾਂ ਨੂੰ ਚੋਰੀ ਕਰਨ ਵਾਲੇ ਚੰਗੇ ਬੜੇ ਲੱਗਣਗੇ। ਆ ਜਿਹੜੇ ਨਸ਼ੇ ਆਦਿ ਕਰਦੇ ਆ ਨਾ, ਉਹ ਮਿਲ ਮਿਲ ਕੇ ਲੁਕ ਲੁਕ ਕੇ ਬੈਠਣਗੇ, ਫਿਰ ਗੱਲਾਂ ਕਰਨਗੇ। ਚੋਰ ਵੀ ਮਿਲ ਮਿਲ ਬੈਠਣਗੇ ਔਰ ਗੱਲਾਂ ਬਾਤਾਂ ਕਰਨਗੇ ਅੱਡੋ ਅੱਡ ਹੋ ਕੇ। ਤੇ ਇਹ ਜਿਹੜੇ ਜਾਰ ਵਿਭਚਾਰੀ ਲੋਕ ਨੇ, ਇਹ ਵੀ ਬੜੀਆਂ ਗੱਲਾਂ ਕਰਨਗੇ, ਦੂਜੇ ਕਿਸੇ ਭਲੇ ਕੋਲ ਬੈਠਣਾ ਪਸੰਦ ਨਹੀਂ ਕਰਨਗੇ, ਇਹਨਾਂ ਨੂੰ ਉਹ ਗੱਲ ਨਹੀਂ ਚੰਗੀ ਲੱਗੇਗੀ। ਔਰ ਚੋਰ ਵੀ ਇਕੱਲੇ ਤੇ ਜਾਰ ਵੀ ਇਕੱਲੇ ਬੈਠਣਾ ਪਸੰਦ ਕਰਨਗੇ, ਕਿਉਂਕਿ ਇਹਨਾਂ ਦੇ ਗੁੱਝ ਗੜੱਪੇ ਕੁਝ ਹੋਰ ਹੁੰਦੇ, ਇਹਨਾਂ ਦੀ ਸਭਾ ਵੱਖਰੀ ਹੁੰਦੀ ਹੈ, ਗੁਰਮੁਖਾਂ ਵਾਲੀ ਨਹੀਂ ਹੁੰਦੀ। ਇਹ ਵੇ ਧਰਮੀ ਧਰਮੀ ਨਹੀਂ ਹੁੰਦੇ, ਇਹਨਾਂ ਦਾ ਧਰਮ ਨਹੀਂ ਹੁੰਦਾ। ਇਹਨਾਂ ਚੋਰਾਂ ਨੇ ਵੀ ਜਿਹਦੇ ਘਰੇ ਜਾਣ ਚੋਰੀ ਤਕਾਣੀ ਹੈ, ਇਹ ਵਿਭਚਾਰੀਆਂ ਨੇ ਵੀ ਔਰ ਉਹਦੀ ਇੱਜ਼ਤ ਆਦਿ ਨੂੰ ਤਕਾਉਣਾ ਹੈ ਜਿਹਦੇ ਘਰੇ ਚਲੇ ਗਏ। ਇਹ ਸਾਂਝੀਦਾਰ ਨਹੀਂ ਕਿਸੇ ਦੇ ਹੁੰਦੇ। ਇਹਨਾਂ ਦੀ ਦੋਸਤੀ ਤੇ ਵੇਦੀਨਾ ਕਾ ਖਾਣ, ਬੇਧਰਮੀਆਂ ਦਾ ਖਾਣਾ, ਧਰਮੀ ਦਾ ਖਾਣਾ ਤੇ ਅਧਰਮੀ ਦਾ ਖਾਣਾ ਬਰਾਬਰ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਕਹਿੰਦੇ ਇਹੋ ਜਿਹਾ ਬੇਧਰਮੀਆਂ ਦੀ ਦੋਸਤੀ ਤੇ ਬੇਧਰਮੀਆਂ ਦਾ ਜਿਹੜਾ ਖਾਣਾ ਹੈ, ਮਹਾਰਾਜ ਕਹਿੰਦੇ ਉਹਨਾਂ ਵਰਗਾ ਬਣਾ ਦੇਵੇਗਾ। ਇਹਨਾਂ ਦੀ ਦੋਸਤੀ ਨਾਲ ਠੱਗੈ ਸੇਤੀ ਠੱਗ ਰਲ ਆਇਆ, ਸਾਥ ਭੇ ਇੱਕੋ ਜਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਠੱਗਾਂ ਨਾਲ ਮਿਲਿਆ ਹੈ ਤੇ ਠੱਗ ਬਣ ਗਿਆ ਤੇ ਸਾਥ ਵੀ ਇੱਕੋ ਜਿਹਾ ਹੋ ਗਿਆ ਹੈ। ਇਹ ਧਰਮ ਤੋਂ ਰਹਿਤ ਨੇ, ਅਨਧਰਮੀਏ ਨੇ, ਧਰਮ ਤੋਂ ਗਏ ਗੁਆਤੇ ਨੇ। ਮਹਾਰਾਜ ਕਹਿੰਦੇ ਇਹਨਾਂ ਦਾ ਐਗਜ਼ਾਮਪਲ ਦਿੰਦੇ ਆ, ਸਮਝਾਉਂਦੇ ਇਹਨਾਂ ਦੀ ਦੋਸਤੀ ਕਿਸ ਤਰ੍ਹਾਂ ਦੀ। ਮਹਾਰਾਜ ਕਹਿੰਦੇ ਸਿਫਤੀ ਸਾਰ ਨਾ ਜਾਣਨੀ। ਇਹਨਾਂ ਕੋਲ ਪਰਿਪੂਰਨ ਪਰਮਾਤਮਾ ਦੀ ਸਿਫਤ ਕਰੀਏ, ਵਡਿਆਈ ਕਰੀਏ, ਕਥਾ ਦੀ ਵਿਚਾਰ ਕਰੋ, ਕੀਰਤਨ ਦੀ ਗੱਲ ਕਰੋ, ਗੁਰਮਤਿ ਦੀ ਗੱਲ ਕਰੋ, ਗਿਆਨ ਦੀ ਗੱਲ ਕਰੋ, ਭਲੇ ਦੀ ਗੱਲ ਕਰੋ, ਇੱਜ਼ਤ ਆਬਰੂ ਦੀ ਰਖਵਾਲੀ ਦੀ ਗੱਲ ਕਰੋ। ਮਹਾਰਾਜ ਕਹਿੰਦੇ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਇਹ ਉੱਥੇ ਨੱਕ ਜਿਹਾ ਫੇਰ ਕੇ, ਮੂੰਹ ਜਿਹਾ ਮਰੋੜ ਕੇ ਹੋਰ ਪਾਸੇ ਤੁਰ ਜਾਣਗੇ, ਇਹ ਨਹੀਂ ਸੁਣਨਗੇ। ਸਿਫਤੀ ਸਾਰ ਨਾ ਜਾਣਨੀ, ਵਾਹਿਗੁਰੂ ਦੀ ਸਿਫਤ ਦੀ ਇਹਨਾਂ ਨੂੰ ਸਾਰ ਨਹੀਂ। ਮਹਾਰਾਜ ਕਹਿੰਦੇ ਫਿਰ ਕੀ, ਇਹ ਸਦਾ ਵਸੈ ਸ਼ੈਤਾਨ।
ਇਹਨਾਂ ਦੇ ਹਿਰਦੇ ਵਿੱਚ ਹਮੇਸ਼ਾ ਸ਼ੈਤਾਨ ਵਸਦਾ ਹੈ। ਕੁਰਾਨ ਦੇ ਮੁਤੱਲਕ ਸ਼ੈਤਾਨ ਕੇਵਲ ਅਗਨ ਤੱਤ ਤੋਂ ਬਣਿਆ ਹੋਇਆ ਹੈ। ਅਗਨ ਕਹਿਣ ਲੱਗੇ ਉਹ ਸ਼ੈਤਾਨ ਫਰਿਸ਼ਤਾ ਜਿਹੜਾ ਸ਼ੈਤਾਨ ਹੈ, ਜਿਹੜਾ ਭਗਵਾਨ ਵੱਲ ਨੂੰ ਜਾਣ ਨਹੀਂ ਦਿੰਦਾ। ਬਾਈਬਲ ਔਰ ਕੁਰਾਨ ਦੇ ਮੁਤੱਲਕ ਦੱਸਿਆ ਜਾਂਦਾ ਹੈ ਕਿ ਜੋ ਆਦਮ ਦੀ ਔਲਾਦ ਨੂੰ ਔਰ ਪਰਮਾਤਮਾ ਵੱਲ ਨੂੰ ਨਹੀਂ ਜਾਣ ਦਿੰਦਾ, ਔਰ ਉਹ ਸ਼ੈਤਾਨ ਜਿਹੜਾ ਐਉਂ ਕਹਿ ਲਓ ਭਲੇ ਪਾਸੇ ਤੋਂ ਤੋੜਦਾ ਹੈ, ਅਵਗੁਣਾ ਵੱਲੇ ਜਿਨ੍ਹਾਂ ਦੇ ਉੱਪਰ ਵਿਚਾਰ ਹੋਈ ਏ ਉਧਰ ਨੂੰ ਜੋੜਦਾ ਹੈ। ਜਿਹਦੇ ਹਿਰਦੇ ਵਿੱਚ ਸ਼ੈਤਾਨ ਵਸੇ ਉਹ ਸ਼ੈਤਾਨੀਆਂ ਹੀ ਕਰੇਗਾ, ਉਹ ਬਦਫੈਲੀਆਂ ਕਰੇਗਾ, ਹੁੱਜਤਾਂ ਕਰੇਗਾ, ਉਹਨੂੰ ਸਿਫਤ ਪ੍ਰਭੂ ਦੀ ਵਡਿਆਈ ਜਿਹੜੀ ਏ ਉਹਦੀ ਸਾਰ ਨਹੀਂ ਹੋਵੇਗੀ। ਹਿਰਦੇ ਵਿੱਚ ਸ਼ੈਤਾਨ ਰੂਪ ਵਸਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਕਾਜ਼ੀਆਂ ਬਾਹਮਣਾਂ ਕੀ ਗੱਲ ਥਕੀ ਅਗਦ ਪੜੈ ਸ਼ੈਤਾਨ ਵੇ ਲਾਲੋ। ਉਹ ਸ਼ੈਤਾਨ ਹੁਣ ਜਿਹੜਾ ਹੈ ਉਸ ਵੇਲੇ ਆ ਕੇ ਔਰ ਉਹਨਾਂ ਦੇ ਨਿਕਾਹ ਪੜ੍ਹ ਰਿਹਾ ਹੈ। ਕਿਉਂ? ਧੱਕੇ ਦੇ ਨਾਲ ਧੱਕਾ ਹੋ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸ਼ੈਤਾਨ ਦਾ ਕੰਮ ਹੀ ਇਹ ਆ, ਧਰਮੀ ਇੱਜ਼ਤ ਬਚਾਉਂਦਾ ਹੈ, ਸ਼ੈਤਾਨ ਵਿਭਚਾਰੀ ਚੋਰ ਮਿੱਟੀ ਦੇ ਵਿੱਚ ਮਿਲਾਉਂਦਾ ਹੈ। ਐਸਿਆਂ ਦੇ ਸੰਗ ਤੋਂ ਬਚ। ਮਹਾਰਾਜ ਕਹਿੰਦੇ ਹੋਵੈ ਪਰਵਾਨਾ ਕਰੇ ਧੰਗਾਣਾ ਕਲ ਕੇ ਲੱਖਣ ਵਿਚਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਲਯੁਗ ਦੇ ਇਹ ਲੱਛਣ ਨੇ ਬਈ ਇੱਥੇ ਧੱਕਾ ਹੋਵੇਗਾ, ਇਹ ਧੱਕਾ ਕਰਨਗੇ, ਇਹਨਾਂ ਨੂੰ ਕੋਈ ਨਹੀਂ, ਕੋਈ ਰੋਟੀ ਖਾਵੇ ਜਾਂ ਨਾ ਖਾਵੇ, ਔਰ ਇਹਨਾਂ ਨੇ ਆਪਣੇ ਜੀਵਨ ਦੇ ਸੁੱਖ ਨੂੰ ਵੇਖਣਾ ਹੈ, ਆਪਣੀ ਗੱਲ ਨੂੰ ਦੇਖਣਾ ਹੈ। ਮਹਾਰਾਜ ਸਾਹਿਬ ਕਹਿੰਦੇ ਸਾਰੇ ਇਸ ਤਰ੍ਹਾਂ ਦੇ ਨੇ, ਗਦਹੂ ਚੰਦਨ ਖੌਲੀਐ ਪੀਸਾਹੂ ਸਿਉ ਪਾਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗਧਾ ਹੋਵੇ ਗਧਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਨੇ ਜੀ। ਮਹਾਰਾਜ ਕਹਿੰਦੇ ਗਧਾ ਹੋਵੇ ਤੇ ਗਧੇ ਦੇ ਉੱਪਰ ਰਗੜ ਰਗੜ ਕੇ ਰਗੜ ਰਗੜ ਕੇ ਚੰਦਨ ਲੇਪ ਕਰ ਦਿਓ, ਬਿਲਕੁਲ ਐਨ ਠੰਡਾ ਸੁਗੰਧੀਦਾਰ, ਉਹਦੇ ਤੇ ਚੰਦਨ ਦਾ ਲੇਪਨ ਕੀਤਾ ਜਾਏ, ਐਨ ਚੰਦਨ ਦੇ ਨਾਲ ਉਸ ਨੂੰ ਢੱਕ ਦਿੱਤਾ ਜਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭੀ ਸਾਹੂ ਸਿਉ ਪਾਨ, ਤੇ ਉਸ ਨੂੰ ਕੋਈ ਪੁੱਛੇ ਤੇਰੇ ਉੱਪਰ ਚੰਦਨ ਦਾ ਲੇਪਨ ਕੀਤਾ ਹੈ, ਐਨ ਚੰਦਨ ਹੀ ਚੰਦਨ ਕਰ ਦਿੱਤਾ ਹੈ, ਤੈਨੂੰ ਕੈਸਾ ਮਹਿਸੂਸ ਹੁੰਦਾ ਹੈ? ਕਹਿੰਦੇ ਗਧੇ ਨੂੰ ਕੋਈ ਮਤਲਬ ਨਹੀਂ, ਔਰ ਉਹ ਭੀ ਪਰਤ ਕੇ ਮੁੜ ਕੇ ਸਾਹੂ ਸਿਉ ਪਾਨ, ਸਾਹੂ ਮੈਨਾ ਸੁਆਹ, ਉਹ ਸੁਆਹ ਦੇ ਵਿੱਚ ਹੀ ਲੇਟੇਗਾ ਜਾ ਕੇ। ਉਹਦਾ ਸੁਆਹ ਨਾਲ ਹੀ ਮਤਲਬ ਹੈ, ਉਹਦਾ ਇਹ ਮਤਲਬ ਨਹੀਂ ਕਿ ਬੜਾ ਸੁੰਦਰ, ਬੜਾ ਮਹਿੰਗਾ, ਬੜਾ ਸੁਗੰਧੀ ਦਾਇਕ ਮੇਰੇ ਤਨ ਤੇ ਚੰਦਨ ਮਸਲਿਆ ਗਿਆ ਹੈ, ਮੈਂ ਇਹਦੀ ਸੁਗੰਧੀ ਨਾ ਗਵਾਵਾਂ, ਇਹਨੂੰ ਸੰਭਾਲ ਕੇ ਰੱਖਾਂ। ਮਨਮੁਖ ਟੁੱਟੇ ਹੋਏ ਵਿਭਚਾਰੀ ਜਿਨ੍ਹਾਂ ਨੂੰ ਉੱਪਰ ਦਰਸਾਇਆ ਹੈ ਮਹਾਰਾਜ ਨੇ, ਮਹਾਰਾਜ ਕਹਿੰਦੇ ਸਾਰੇ ਇਹੋ ਜਿਹੇ ਨੇ, ਇਹਨਾਂ ਨੂੰ ਚੰਦਨ ਦੀ ਨੁਮਾ ਚੰਗੀਆਂ ਗੱਲਾਂ, ਚੰਗੀਆਂ ਵਿਚਾਰਾਂ, ਚੰਗੇ ਵਿਚਾਰ ਸੁਣਾਓ, ਇਹਨਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਜਿਵੇਂ ਗਧੇ ਦਾ ਚੰਦਨ ਨਾਲ ਕੋਈ ਸੰਬੰਧ ਨਹੀਂ, ਉਹ ਖਾਕ ਵਿੱਚ ਲੇਟੇਗਾ ਜਾ ਕੇ, ਸੁਆਹ ਵਿੱਚ ਲੇਟੇ ਮਾਰੇਗਾ। ਕਹਿੰਦੇ ਇਹ ਵੀ ਉਹਨਾਂ ਦੀ ਦੁਚਿੱਤੀ ਸਭਾ ਦੇ ਵਿੱਚ ਹੀ ਜਾ ਕੇ ਮਨਮੁਖਾਂ ਵਾਲੀ, ਇਸੇ ਕੁਕਰਮੀਆਂ ਵਾਲੀ ਸਭਾ ਦੇ ਵਿੱਚ ਜਾ ਕੇ ਬੜੇ ਪ੍ਰਸੰਨ ਹੋਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੇ ਨੇ ਔਰ ਆ ਕੇ ਐਸਾ ਕਰਦੇ ਨੇ ਸੰਸਾਰ ਦੇ ਵਿੱਚ। ਸੱਚੀ ਸਰਕਾਰ ਕਹਿੰਦੇ ਨੇ ਸੰਸਾਰ ਅੰਦਰ ਔਰ ਗਧੇ ਨੂੰ ਜਿਸ ਤਰ੍ਹਾਂ ਚੰਦਨ ਮਲ ਦੇਣਾ ਹੈ ਔਰ ਰਗੜ ਕੇ ਲਾ ਦੇਣਾ, ਐਉ ਹੀ ਔਰ ਪਿਆਰਿਓ ਮਨਮੁਖ ਨੂੰ ਗੁਰਮਤਿ ਸਮਝਾਉਣੀ ਵਿਭਚਾਰੀ ਦੇ ਕੋਲ, ਉਹਦੇ ਤੇ ਗਧੇ ਤੇ ਚੰਦਨ ਦਾ ਕੋਈ ਅਸਰ ਨਹੀਂ, ਉਹਦੇ ਤੇ ਗੁਰਮਤਿ ਦਾ ਕੋਈ ਅਸਰ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੰਦਨ ਲੇਪ ਉਤਾਰੈ ਧੋਏ, ਚੰਦਨ ਦਾ ਲੇਪਨ ਕੀਤਾ ਤੇ ਧੋ ਕੇ ਉਤਾਰ ਦਿੱਤਾ, ਖਤਮ ਕਰ ਦਿੱਤਾ। ਗਰਦਬ ਪ੍ਰੀਤ ਭਸਮ ਸੰਗ ਹੋਏ, ਕਹਿੰਦੇ ਗਧੇ ਦੀ ਪ੍ਰੀਤੀ ਜਿਹੜੀ ਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਸੁਆਹ ਨਾਲ ਏ, ਸੁਆਹ ਨਾਲ, ਚੰਦਨ ਨਾਲ ਨਹੀਂ। ਜਿਹੜੇ ਐਸੇ ਵਿਭਚਾਰੀ, ਕੋ ਢੰਗੀ ਕੋ ਕਰਮੀ, ਚੋਰ ਯਾਰ ਕੂੜਿਆਰ, ਇਹਨਾਂ ਦੀ ਪ੍ਰੀਤੀ ਅਵਗੁਣਾ ਨਾਲ ਏ, ਗੁਣਾ ਨਾਲ ਨਹੀਂ। ਇਹਨਾਂ ਦੀ ਪ੍ਰੀਤੀ ਔਰ ਜਿਹੜੀ ਆ ਅਵਗਣ ਆਰਿਆਂ ਨਾਲ ਏ, ਨਾਮ ਨਾਲ ਨਹੀਂ, ਪਰਮਾਤਮਾ ਨਾਲ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੰਦਨ ਲੇਪ ਹੋਤ ਦੇਹ ਕੋ ਸੁਖ ਗਰਦਬ ਭਸਮ ਸੰਗੀਤ। ਮਹਾਰਾਜ ਕਹਿੰਦੇ ਚੰਦਨ ਭਾਵੇਂ ਤਨ ਤੇ ਲੇਪਨ ਕੀਤਾ ਜਾ ਰਿਹਾ ਹੈ, ਪਰ ਗਧੇ ਨੂੰ ਸੁੱਖ ਉਦੋਂ ਮਿਲਦਾ ਜਦੋਂ ਸੁਆਹ ਵਿੱਚ ਲੇਟੇ, ਸੁਆਹ ਵਿੱਚ ਲੇਟੇ ਮਾਰੇ, ਓਨਾ ਚਿਰ ਚੰਦਨ ਨਾਲ ਨਹੀਂ। ਜਿਹੜਾ ਐਸਾ ਕੁਕਰਮੀ ਦੰਭੀ ਆ, ਵਿਭਚਾਰੀ ਆ, ਉਸ ਨੂੰ ਸਕੂਨ ਅੰਦਰ ਦਾ ਰਸ ਉਦੋਂ ਮਿਲਦਾ ਜਦੋਂ ਉਹੋ ਜਿਹੀ ਸਭਾ ਦੇ ਵਿੱਚ ਜਾ ਕੇ ਉਹੋ ਜਿਹੀਆਂ ਗੱਲਾਂ ਬਾਤਾਂ ਸੁਣੇਗਾ, ਤਾਂ ਉਹਨੂੰ ਗੁਰਮਤਿ ਦੀਆਂ ਗੱਲਾਂ ਵਿੱਚੋਂ, ਗੁਰੂ ਦੀਆਂ ਗੱਲਾਂ ਵਿੱਚੋਂ ਰਸ ਨਹੀਂ ਮਿਲਦਾ। ਅੰਮ੍ਰਿਤ ਸੰਗ ਨਾਹੇ ਰੁਚ ਆਵਤ, ਅੰਮ੍ਰਿਤ ਤੇ ਪ੍ਰਭੂ ਦਾ ਨਾਮ, ਅੰਮ੍ਰਿਤ ਤੇ ਪ੍ਰਭੂ ਦਾ ਗਿਆਨ, ਅੰਮ੍ਰਿਤ ਤੇ ਪ੍ਰਭੂ ਦੀ ਬਾਣੀ, ਅੰਮ੍ਰਿਤ ਤੇ ਕਥਾ, ਅੰਮ੍ਰਿਤ ਤੇ ਕੀਰਤਨ, ਅੰਮ੍ਰਿਤ ਦਾ ਵਾਸਾ ਹੈ ਗੁਰੂ ਸੰਗਤ, ਗੁਰੂ ਵਿਚਾਰ ਅੰਦਰ, ਉਹਦੇ ਨਾਲ ਉਹਦੀ ਰੁਚੀ ਨਹੀਂ ਆਉਂਦੀ। ਕਹਿੰਦਾ ਮੇਰਾ ਮਨ ਨਹੀਂ ਲੱਗਦਾ, ਮੇਰਾ ਮਨ ਨਹੀਂ ਕਰਦਾ ਇੱਥੇ ਜਾਣ ਨੂੰ। ਮਹਾਰਾਜ ਕਹਿੰਦੇ ਆ ਬਿਖੇ ਠਗੌਰੀ ਪ੍ਰੀਤ, ਬਿਖੇ ਵਿਕਾਰ ਜਿਹੜੇ ਬਰਬਾਦ ਕਰ ਦੇਣ ਵਾਲੇ, ਉਧਰ ਨੂੰ ਬੜੀ ਪ੍ਰੀਤੀ, ਦੌੜਦਾ ਭੱਜਦਾ। ਮਹਾਰਾਜ ਸਾਹਿਬ ਕਹਿੰਦੇ ਨਾਨਕ ਕੂੜੇ ਕੱਤਿਐ ਕੂੜਾ ਤਣੀਐ ਤਾਣ, ਔਰ ਕੂੜ ਕੱਤਣਾ, ਕੂੜ ਦਾ ਸੂਤ ਕੱਤਣਾ ਤੇ ਕੂੜ ਦਾ ਤਾਣਾ ਤਣਨਾ। ਤੇ ਇੱਥੇ ਮਹਾਂਪੁਰਸ਼ ਇਹਨੂੰ ਸਮਝਾਉਂਦਿਆਂ ਹੋਇਆਂ ਔਰ ਕੂੜ ਦੀ ਗੱਲ ਕਰਦਿਆਂ ਸਮਝਾਉਂਦੇ ਸਨ, ਕਹਿੰਦੇ ਬਈ ਕੋਈ ਜੁਲਾਹਾ ਜਿਹੜਾ ਔਰ ਖੱਡੀ ਆਦਿ ਬੁਣਨ ਵਾਲਾ ਸੀ, ਉਸਦੇ ਕੋਲੋਂ ਪੈਸਾ ਆਦਿ ਮੁੱਕ ਗਿਆ ਤੇ ਸ਼ਾਤਰ ਬੜਾ ਸੀ, ਚਲਾਕ ਬੜਾ ਸੀ ਤੇ ਚਲਾਕੀ ਤੋਂ ਬੜਾ ਕੰਮ ਲੈਂਦਾ ਸੀ। ਉਸ ਨੇ ਰਾਜੇ ਦੇ ਵਜ਼ੀਰ ਨੂੰ ਮਿਲਣਾ ਕੀਤਾ ਤੇ ਮਿਲ ਕੇ ਉਹਦੇ ਵਜ਼ੀਰ ਦੇ ਨਾਲ ਜਾ ਕਰਕੇ ਤੇ ਉਹਨੂੰ ਕਹਿਣ ਲੱਗਾ ਬਈ ਕੁਝ ਮਾਇਆ ਮੈਂ ਤੈਨੂੰ ਦੇਵਾਂਗਾ, ਤੂੰ ਮੇਰਾ ਸਾਥ ਦੇ, ਮੈਨੂੰ ਰਾਜੇ ਨਾਲ ਮਿਲਾ। ਰਾਜੇ ਦੀ ਜਾ ਕੇ ਉਸਤਤੀ ਕੀਤੀ, ਬੜੀ ਵਡਿਆਈ ਕੀਤੀ। ਉਹ ਰਾਜਾ ਬੜਾ ਨਸ਼ੇੜੀ ਆਦਿ ਸੀ। ਜਦ ਉਹਦੀ ਵਡਿਆਈ ਕੀਤੀ ਉਹ ਬੜਾ ਪ੍ਰਸੰਨ ਹੋਇਆ, ਕਿਹੜਾ ਬੰਦਾ ਹੈ, ਉਹਦੇ ਸਾਹਮਣੇ ਆਪਾਂ ਉਹਦੀ ਉਪਮਾ ਕਰੀਏ ਤੇ ਉਹਦੀ ਉਪਮਾ ਕਰੀਏ, ਉਹ ਬੜਾ ਚੰਗਾ ਲੱਗਦਾ। ਹਰ ਇੱਕ ਬੰਦੇ ਨੂੰ ਆਪਣੀ ਉਪਮਾ ਚੰਗੀ ਲੱਗਦੀ ਏ, ਦੂਜੇ ਦੀ ਨਿੰਦਿਆ ਸੁਣ ਕੇ ਬੜਾ ਪ੍ਰਸੰਨ ਹੁੰਦਾ ਹੈ। ਉਹ ਰਾਜੇ ਦੀ ਜਦੋਂ ਉਸ ਜੁਲਾਹੇ ਨੇ ਜਾ ਕੇ ਉਸਤਤੀ ਕਹਿੰਦੇ ਕੀਤੀ ਤੇ ਉਹ ਬੜਾ ਪ੍ਰਸੰਨ ਹੋਇਆ ਤੇ ਅੱਗੋਂ ਕਹਿਣ ਲੱਗਾ, ਰਾਜਨਾ ਮੇਰਾ ਮਨ ਕਰਦਾ ਸੀ ਤੂੰ ਐਡਾ ਧਰਮੀ, ਤੇਰੇ ਵਰਗਾ ਬਾਦਸ਼ਾਹ ਲੱਭਣਾ ਹੀ ਬਾ ਮੁਸ਼ਕਲ ਆ। ਮੇਰਾ ਮਨ ਕਰਦਾ ਸੀ ਮੈਂ ਇੱਕ ਸੁੰਦਰ ਦਸਤਾਰ ਬਣਾਉਂਦਾ ਤੇ ਤੁਹਾਡੇ ਸੀਸ ਤੇ ਸਜਦੀ, ਤੇ ਐਸੀ ਦਸਤਾਰ ਜਿਹੜੀ ਕਿਸੇ ਸਜਾਈ ਨਾ ਹੋਵੇ, ਔਰ ਮੇਰੇ ਕੋਲ ਇੰਨਾ ਖਰਚਾ ਨਹੀਂ। ਔਰ ਕਹਿਣ ਲੱਗੇ ਖਰਚਾ ਮੈਂ ਦੇ ਦਿਆਂਗਾ। ਉਹਨੇ ਬਹੁਤ ਰੁਪਇਆ ਦੇ ਦਿੱਤਾ, ਉਹਨੇ ਕੁਝ ਵਜ਼ੀਰ ਨੂੰ ਦਿੱਤਾ, ਉਹ ਜਾ ਕੇ ਐਸ਼ੋ ਇਸ਼ਰਤ ਆਰਾਮ ਕਰਦਾ ਰਿਹਾ। ਇੱਕ ਦਿਨ ਬੜੇ ਆਸ਼ੇ ਲੰਘੇ ਬਾਅਦ ਬਾਦਸ਼ਾਹ ਨੂੰ ਚੇਤੇ ਆਇਆ ਬਈ ਉਹਨੇ ਦਸਤਾਰ ਬਣਾਉਣੀ ਸੀ, ਉਹ ਮੁੜ ਕੇ ਦੱਸਿਆ ਕੁਝ ਨਹੀਂ, ਆਪਣਾ ਇੱਕ ਆਦਮੀ ਭੇਜਿਆ। ਉਸ ਦੇ ਘਰੇ ਗਿਆ, ਉਹਨੇ ਦੇਖਿਆ ਬਈ ਰਾਜੇ ਦਾ ਅਹਿਲਕਾਰ ਆਉਂਦਾ। ਉਹਨੇ ਜਿਉਂ ਦੇਖਿਆ, ਬੈਠ ਕੇ ਖੱਡੀ ਤੇ ਇੱਧਰ ਨੂੰ ਹੱਥ ਮਾਰੀ ਜਾਵੇ, ਇੱਧਰ ਨੂੰ ਮਾਰੀ ਜਾਵੇ। ਉਹ ਕਹਿਣ ਲੱਗਾ ਆਣ ਕਿ ਰਾਜੇ ਦਾ ਅਹਿਲਕਾਰ ਕਹਿੰਦਾ, ਬਾਦਸ਼ਾਹ ਪੁੱਛਦਾ ਹੈ, ਦਸਤਾਰ ਬੁਣਾਈ ਜਿਹਦੇ ਵਾਸਤੇ ਧਨ ਲਿਆ? ਕਹਿਣ ਲੱਗਾ, ਹਾਂ, ਤੇਰੇ ਸਾਹਮਣੇ ਤਣੀ ਤਾਂ ਮੈਂ ਜਾਣਾ, ਉਣ ਬੁਣੀ ਤਾਂ ਜਾ ਰਿਹਾ। ਕਹਿਣ ਲੱਗਾ, ਪਰ ਇਹ ਜਿਹੜੀ ਹੈ ਨਾ ਅਦਭੁਤ ਦਸਤਾਰ ਹੈ, ਦਿਸਦੀ ਉਹਨੂੰ ਹੈ ਜਿਹੜਾ ਆਪਣੇ ਮਾਂ-ਬਾਪ ਦਾ ਪੁੱਤਰ ਹੈ, ਜਿਹੜਾ ਆਪਣੇ ਮਾਂ-ਬਾਪ ਦਾ ਪੁੱਤਰ ਹੈ, ਦੂਜੇ ਨੂੰ ਨਹੀਂ ਇਹ ਦਿਖਾਈ ਦਿੰਦੀ। ਤੇ ਹੁਣ ਉਹ ਕਿਹੜਾ ਆਪਣੇ ਆਪ ਨੂੰ ਔਰ ਦੂਜੇ ਬਾਪ ਦੀ ਔਲਾਦ ਅਖਵਾਉਣ ਨੂੰ ਤਿਆਰ ਸੀ? ਉਹ ਅਹਿਲਕਾਰ ਕਹਿੰਦਾ, ਹਾਂ, ਬਹੁਤ ਵਧੀਆ ਰੰਗ ਦੀ ਹੈ ਜਿਹੜੀ ਤੂੰ ਬੁਣੀ ਜਾਂਦਾ। ਹੁਣ ਉਹ ਵੀ ਉੱਥੋਂ ਚੁੱਪ ਕਰਕੇ ਮੁੜ ਆਇਆ। ਉਹਨੇ ਵੀ ਬਾਦਸ਼ਾਹ ਨੂੰ ਕਹਿ ਦਿੱਤਾ, ਹਾਂ ਜੀ, ਬੁਣੀ ਜਾ ਰਿਹਾ। ਤੇ ਇਸੇ ਤਰ੍ਹਾਂ ਮੈਂ ਗੱਲ ਨੇੜੇ ਕਰ ਰਿਹਾ, ਦੂਜਾ ਗਿਆ, ਉਹ ਵੀ ਮੁੜ ਆਇਆ। ਤੀਜੇ ਕੁ ਦਿਨ ਨੂੰ ਫਿਰ ਉਹ ਆਪ ਆ ਗਿਆ, ਕਹਿੰਦਾ ਜੀ ਦਸਤਾਰ ਤਿਆਰ ਹੋ ਗਈ ਹੈ, ਬਸ ਨਾ ਉਹਦੇ ਲਈ ਇੱਕ ਪਟਾਰੀ ਬਣਾਉਣੀ ਹੈ ਜਿਹਦੇ ਵਿੱਚ ਧਰ ਕੇ ਲਿਆਂਦੀ ਜਾਵੇ, ਉਹ ਕੁਝ ਧਨ ਦੀ ਲੋੜ ਹੈ। ਉਹ ਬਾਦਸ਼ਾਹ ਨੇ ਕੋਈ ਧਨ ਹੋਰ ਦੇ ਦਿੱਤਾ। ਉਹਨੇ ਇੱਕ ਸੰਦੂਖੜੀ ਲਈ, ਕੋਈ ਧਨ ਆਪ ਹਜ਼ਮ ਕੀਤਾ, ਉਹਦੇ ਵਿੱਚ ਰੱਖ ਕੇ, ਔਰ ਉਹ ਖਾਲੀ ਸੰਦੂਖੜੀ ਸੀ ਜਿਹੜੀ, ਬੜੇ ਉਹਦੇ ਤੇ ਦਸ਼ਾਲੇ ਖਰੀਦ ਕੇ ਪਾ ਕੇ ਤੇ ਢੋਲਾਂ ਵਾਲਿਆਂ ਨੂੰ ਢੋਲ ਢਮੱਕੇ ਦੇ ਨਾਲ ਸੰਦੂਖੜੀ ਚੱਕ ਲਿਆਇਆ। ਲਿਆ ਕੇ ਬਾਦਸ਼ਾਹ ਦੇ ਸਾਹਮਣੇ ਬੜੇ ਅਦਬ ਸਤਿਕਾਰ ਨਾਲੋਂ ਰੱਖੀ। ਸਾਰੀ ਸਭਾ ਜਿਹੜੀ ਇਕੱਠੀ ਹੋ ਗਈ। ਤੇ ਔਰ ਜਦੋਂ ਇੱਕ ਰਾਜੇ ਨੇ ਕਿਹਾ, ਲਿਆ ਵੀ ਹੁਣ ਦਸਤਾਰ ਮੈਂ ਸਜਾਵਾਂ। ਕਹਿੰਦਾ ਜੀ ਇਹ ਦਸਤਾਰ ਬੜੀ ਅਦਭੁਤ ਹੈ, ਅੱਜ ਤੋਂ ਪਹਿਲਾਂ ਐਸੀ ਦਸਤਾਰ ਬਣੀ ਨਹੀਂ ਤੇ ਕਿਸੇ ਦੇਖੀ ਨਹੀਂ। ਬਾਦਸ਼ਾਹ ਇੱਥੋਂ ਤੱਕ ਔਰ ਮੁਆਫ ਕਰਿਆ ਜੇ ਤੁਸੀਂ।